ਕਰ ਕਿਰਪਾ ਸਤਿਗੁਰ ਮੇਲਿਓਣ, ਮੁਖ ਗੁਰਮੁਖ ਨਾਮ ਧਿਆਇਸੀ। ਸੋ ਕਰਿਜ ਸਤਿਗੁਰ ਭਾਵਸੀ, ਗੁਰ ਪੂਰਾ ਘਰੀ ਵਸਾਇਸੀ। ਜਿਨ ਅੰਦਰ ਨਾਮ ਨਿਧਾਨ ਹੈ, ਤਿਨ ਕਾ ਭਉ ਸਭ ਗਵਾਇਸੀ। ਜਿਨ ਰਖਣ ਕੋ ਹਰਿ ਆਪ ਹੋਏ, ਹੋਰ ਕੇਤੀ ਝਕ ਝਕ ਜਾਇਸੀ। ਜਨ ਨਾਨਕ ਨਾਮ ਧਿਆਏ ਤੂੰ, ਹਰ ਹਲਤ ਪਲਤ ਛੋੜਾਇਸੀ। ਮਹੱਲਾ ਚੌਥਾ। ਗੁਰ ਸਿੱਖਾਂ ਕੀ ਮਨ ਭਾਵੰਦੀ, ਗੁਰ ਸਤਿਗੁਰ ਕੀ ਵਡਿਆਈ। ਹਰ ਰਾਖੋ ਪੈਜ ਸਤਿਗੁਰੂ ਕੀ, ਨਿਤ ਚੜ੍ਹੇ ਸਵਾਈ। ਗੁਰ ਸਤਿਗੁਰ ਕੀ ਮਨ ਪਾਰ ਬ੍ਰਹਮ ਹੈ, ਪਾਰ ਬ੍ਰਹਮ ਛਡਾਈ। ਗੁਰ ਸਤਿਗੁਰ ਤਾਣ ਦੀਬਾਨ ਹਰ, ਤਿਨ ਸਭ ਆਣ ਨਿਵਾਈ। ਜਿਨ ਡਿਠਾ ਮੇਰਾ ਸਤਿਗੁਰ ਭਾਉ ਕਰ, ਤਿਨ ਕੇ ਸਭ ਪਾਪ ਗਵਾਈ। ਹਰ ਦਰਗਹਿ ਤੇ ਮੁਖ ਉਜਲੇ, ਬਹੁ ਸ਼ੋਭਾ ਪਾਈ। ਜਨ ਨਾਨਕ ਮੰਗੇ ਧੂੜ ਤਿੰਨ, ਜੋ ਗੁਰ ਕੇ ਸਿੱਖ ਮੇਰੇ ਭਾਈ। ਪੌੜੀ। ਹਉ ਆਖ ਸਲਾਹੀ ਸਿਫਤ ਸੱਚ, ਸ ਸੱਚੀ ਕੀ ਵਡਿਆਈ। ਸਾਲਾਹੀ ਸੱਚ ਸਲਾਹ ਸੱਚ, ਸਚ ਕੀਮਤ ਕਿਨੇ ਨ ਪਾਈ। ਸ ਸੱਚਾ ਰਸ ਜਿਨ ਚਾਖਿਆ, ਸੇ ਤ੍ਰਿਪਤ ਰਹੇ ਅਘਾਈ। ਇਹੋ ਹਰ ਸੇਈ ਜਾਣਦੇ, ਜਿਉ ਗੂੰਗੇ ਮਠਿਆਈ ਖਾਈ। ਗੁਰ ਪੂਰੇ ਹਰ ਪ੍ਰਭ ਸੇਵਿਆ, ਮਨ ਵਜੀ ਵਾਧਾਈ।